So hello guys, welcome back my YouTube channel another vlog. ਤੇ ਅੱਜ ਆਪਾਂ ਆ ਚੁੱਕੇ ਹਾਂ ਜਲੰਧਰ ਦੇ ਵਿੱਚ, ਜੋ ਕਿ ਕੁੱਲੀ ਵਾਲੇ ਮਸਤ ਕਲੰਦਰ ਸਰਕਾਰ ਭਗਤ ਸ਼ਾਹ ਜੀ ਦਾ ਇਹ ਦਰਬਾਰ ਆ ਜੀ। ਬਹੁਤ ਹੀ ਸ਼ਾਨਦਾਰ ਬਣਿਆ ਦਰਬਾਰ ਆ, ਤੁਸੀਂ ਦੇਖੋਗੇ ਤਾਂ ਵਾਕਿਆ ਰੂਹ ਖੁਸ਼ ਹੋ ਜਾਂਦੀ ਆ। ਤੇ ਜ਼ਰੂਰ ਇੱਕ ਵਾਰ ਆਓ। ਚਲੋ ਫਿਰ ਤੁਹਾਨੂੰ ਦਰਬਾਰ ਦੇ ਅੰਦਰਲੇ ਬਾਕੀ ਵਿਊ ਦਿਖਾਣੇ ਆ। ਤੇ ਤੁਸੀਂ ਦੇਖ ਸਕਦੇ ਆ ਆਪਾਂ ਦਰਬਾਰ ਦੇ ਮੇਨ ਗੇਟ ਦੇ ਸਾਹਮਣੇ ਖੜੇ ਆ ਤੇ ਸੇਵਾਦਾਰਾਂ ਵੱਲੋਂ ਬਹੁਤ ਹੀ ਵਧੀਆ ਤਰੀਕੇ ਨਾਲ ਡੈਕੋਰੇਸ਼ਨ ਕੀਤੀ ਗਈ ਆ ਔਰ ਬਹੁਤ ਹੀ ਸੋਹਣਾ ਦਰਬਾਰ ਕੁੱਲੀ ਵਾਲੇ ਮਸਤ ਕਲੰਦਰ, ਜੋ ਕਿ ਤੁਸੀਂ ਸਾਹਮਣੇ ਮਜ਼ਾਰ ਦੇਖ ਰਹੇ ਆ, ਸਰਕਾਰ ਭਗਤ ਸ਼ਾਹ ਜੀ ਦੀ ਮਜ਼ਾਰ ਆ ਜੀ। ਤੁਸੀਂ ਦੇਖ ਸਕਦੇ ਆ ਆਪ ਸਰਕਾਰ ਦੀਆਂ ਸਾਹਮਣੇ ਤਸਵੀਰਾਂ ਲੱਗੀਆਂ ਹੋਈਆਂ ਆ ਤੇ ਇਹ ਉਹਨਾਂ ਦੀ ਮਜ਼ਾਰ ਆ ਜੀ, ਜਿੱਥੇ ਕਿ ਲੱਖਾਂ ਹੀ ਲੋਕਾਂ ਦੀਆਂ ਮੁਰਾਦਾਂ ਸੁਣੀਆਂ ਜਾਂਦੀਆਂ ਔਰ ਪੂਰੀਆਂ ਹੁੰਦੀਆਂ ਦੇਖੀਆਂ ਗਈਆਂ ਨੇ। ਤੇ ਮੇਰਾ ਤਾਂ ਤੁਹਾਨੂੰ ਸਾਰਿਆਂ ਨੂੰ ਇਹੀ ਇੱਕ ਕਹਿਣਾ ਕਿ ਇੱਕ ਵਾਰ ਜ਼ਰੂਰ ਇਸ ਦਰਬਾਰ ਤੇ ਆਓ। ਤੇ ਇਹ ਭਗਤ ਸ਼ਾਹ ਜੀ ਤੋਂ ਬਾਅਦ ਜੋ ਗੱਦੀ ਨਸ਼ੀਨ ਹੋਏ ਸੀਗੇ ਸਰਕਾਰ ਤਾਰਾ ਸ਼ਾਹ ਜੀ, ਜੋ ਕਿ ਪਿੰਡ ਜੇਤੇਵਾਲੀ ਦੇ ਹੀ ਰਹਿਣ ਵਾਲੇ ਨੇ, ਜੋ ਕਿ ਇੱਕ ਜੱਟ ਪਰਿਵਾਰ ਦੇ ਵਿੱਚੋਂ ਨੇ, ਤੇ ਉਹਨਾਂ ਨੇ ਸੇਵਾ ਦਰਬਾਰ ਦੀ ਕੀਤੀ ਤੇ ਉਹਨਾਂ ਦੀ ਮਜ਼ਾਰ ਬਿਲਕੁਲ ਹੀ ਸਰਕਾਰ ਦੀ ਮਜ਼ਾਰ ਦੇ ਨਾਲ ਬਣੀ ਹੋਈ ਆ। ਤੇ ਤੁਸੀਂ ਦੇਖ ਸਕਦੇ ਆ ਆਲ ਓਵਰ ਦਰਬਾਰ ਦਾ ਵਿਊ ਰਾਤ ਦਾ। ਇਹ ਹੈ ਜੀ ਉਹ ਸਥਾਨ ਜਿੱਥੇ ਭਗਤ ਸ਼ਾਹ ਜੀ ਨੇ ਪਹਿਲੀ ਵਾਰ ਆ ਕੇ ਕੁੱਲੀ ਪਾਈ ਸੀ। ਅੱਜ ਵੀ ਉਸ ਚੀਜ਼ ਨੂੰ ਬਰਕਰਾਰ ਰੱਖਦੇ ਹੋਏ ਉਵੇਂ ਸਾਰੇ ਦਰਬਾਰ ਦੀ ਸੰਭਾਲ ਕੀਤੀ ਜਾ ਰਹੀ ਆ। ਸਾਹਮਣੇ ਤੁਸੀਂ ਜੋ ਮੂਰਤੀ ਦੇਖ ਰਹੇ ਆ ਤਾਂ ਉਹ ਭਗਤ ਸ਼ਾਹ ਸਰਕਾਰ ਦੀ ਆ। ਤੇ ਲਓ ਜੀ, ਦਰਸ਼ਨ ਕਰੋ ਆਪ ਸਰਕਾਰ ਦੇ ਇਸ ਰੂਮ ਦੇ, ਜਿੱਥੇ ਕਿ ਆਪ ਸਰਕਾਰ ਦੀਆਂ ਸਾਰੀਆਂ ਯਾਦਾਂ ਸੰਭਾਲ ਕੇ ਰੱਖੀਆਂ ਗਈਆਂ ਨੇ, ਇੱਕ ਇੱਕ ਚੀਜ਼ ਉਹਨਾਂ ਦੀ। ਤੇ ਇਹ ਆਪ ਸਰਕਾਰ ਦਾ ਮੰਜਾ ਲੱਗਿਆ ਹੋਇਆ ਆ। ਤੁਸੀਂ ਜ਼ਰੂਰ ਇੱਕ ਵਾਰ ਆਓ ਇਸ ਦਰਬਾਰ ਤੇ, ਆ ਕੇ ਦੇਖੋ। ਤੋ ਗਾਇਸ, ਤੁਸੀਂ ਸਾਹਮਣੇ ਜੋ ਸਥਾਨ ਦੇਖ ਰਹੇ ਆ, ਇੱਥੇ ਆਪ ਸਰਕਾਰ ਦੀ ਦਰਬਾਰ ਦੀ ਗੱਦੀ ਲੱਗੀ ਹੋਈ ਹੈ।
ਜੋ ਕਿ ਸਰਕਾਰ ਕ੍ਰਿਸ਼ਨ ਮੁਰਾਰੀ ਸ਼ਾਹ ਜੀ ਇਸ ਟਾਈਮ ਇਸ ਦਰਬਾਰ ਦੀ ਸੇਵਾ ਨਿਭਾ ਰਹੇ ਨੇ, ਜੋ ਕਿ ਇਸ ਦਰਬਾਰ ਦੇ ਗੱਦੀ ਨਸ਼ੀਨ ਨੇ। ਇਸ ਜਗ੍ਹਾ ਤੇ ਬੈਠ ਕੇ ਆਈ ਹੋਈ ਸੰਗਤ ਦੀਆਂ ਸਾਰੀਆਂ ਫਰਿਆਦਾਂ ਸੁਣੀਆਂ ਜਾਂਦੀਆਂ ਤੇ ਆਪ ਸਰਕਾਰ ਕ੍ਰਿਸ਼ਨ ਮੁਰਾਰੀ ਜੀ ਉਹਨਾਂ ਦੀਆਂ ਫਰਿਆਦਾਂ ਸੁਣਨ ਤੋਂ ਬਾਅਦ ਉਹਨਾਂ ਦੀਆਂ ਮੁਰਾਦਾਂ ਪੂਰੀਆਂ ਜ਼ਰੂਰ ਕਰਦੇ ਨੇ ਫਰਿਆਦਾਂ ਸੁਣ ਕੇ। ਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਆਓ। ਤੇ ਗਾਇਸ, ਜਿਵੇਂ ਕਿ ਤੁਸੀਂ ਨਾਈਟ ਦੇ ਕੁਝ ਵਿਊਜ਼ ਦੇਖੇ, ਬਹੁਤ ਹੀ ਆਲੀਸ਼ਾਨ ਦਰਬਾਰ ਸੀ। ਸਿੱਧੇ ਆਪਾਂ ਮਾਰਨਿੰਗ ਪਹੁੰਚ ਚੁੱਕੇ ਹਾਂ ਔਰ ਤੁਸੀਂ ਦੇਖ ਸਕਦੇ ਹੋ ਕੁਝ ਦਰਬਾਰ ਦਾ ਬਾਹਰਲਾ ਵਿਊ। ਬਹੁਤ ਹੀ ਸ਼ਾਨਦਾਰ ਦਰਬਾਰ ਬਣਿਆ ਹੋਇਆ, ਮਾਲਕ ਦੀ ਬਹੁਤ ਹੀ ਰਹਿਮਤ ਆ ਇਸ ਪਵਿੱਤਰ ਧਰਤੀ ਤੇ, ਜਿਨ੍ਹਾਂ ਨੇ ਆ ਕੇ ਇਸ ਨਗਰ ਦੇ ਵਿੱਚ ਆਪਣਾ ਡੇਰਾ ਲਾਇਆ, ਆਪਣੀ ਇੱਕ ਕਾਨਿਆਂ ਦੀ ਕੁੱਲੀ ਪਾ ਕੇ ਜਿਨ੍ਹਾਂ ਨੇ ਇਸ ਨਗਰ ਨੂੰ ਆਬਾਦ ਕੀਤਾ। ਤੇ ਤੁਸੀਂ ਦੇਖ ਸਕਦੇ ਆ ਉਹਨਾਂ ਦੇ ਨਾਂ ਦੇ ਅੱਜ ਮੇਲੇ ਲੱਗ ਰਹੇ ਆ, ਵਰਸੀਆਂ ਮਨਾਈਆਂ ਜਾ ਰਹੀਆਂ ਔਰ ਸੰਗਤਾਂ ਹਰ ਸਾਲ ਦੀ ਤਰ੍ਹਾਂ ਆਪਣੇ ਘਰਾਂ ਤੋਂ ਕਹਿੰਦੇ ਝੰਡੇ ਲੈ ਕੇ ਆਉਂਦੇ ਆ ਜੀ। ਤੁਸੀਂ ਦੇਖ ਸਕਦੇ ਆ ਨਿਸ਼ਾਨ ਸਾਹਿਬ ਪਏ ਆ ਤੇ ਇਹ ਸਰਕਾਰ ਕ੍ਰਿਸ਼ਨ ਮੁਰਾਰੀ ਸ਼ਾਹ ਜੀ ਜੋ ਸਾਹਮਣੇ ਤੁਸੀਂ ਸਕਰੀਨ ਤੇ ਦੇਖ ਰਹੇ ਆ, ਜੋ ਕਿ ਇਸ ਟਾਈਮ ਦਰਬਾਰ ਦੀ ਦੇਖ ਰੇਖ ਔਰ ਗੱਦੀ ਨਸ਼ੀਨ ਨੇ। ਤੁਸੀਂ ਦੇਖ ਸਕਦੇ ਆ ਸਾਰੀਆਂ ਸੰਗਤਾਂ ਆਪਣੇ ਮੁਰਸ਼ਿਦ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਲਗਾਉਣ ਲਈ ਪਹੁੰਚ ਚੁੱਕੀਆਂ ਨੇ ਔਰ ਬਹੁਤ ਹੀ ਵਧੀਆ ਪ੍ਰੋਗਰਾਮ ਹੁੰਦਾ ਜੀ ਹਰ ਸਾਲ। ਤੁਸੀਂ ਦੇਖ ਸਕਦੇ ਆ ਆਪਣੇ ਮੁਰਸ਼ਿਦ ਦੇ ਰੰਗ ਵਿੱਚ ਰੰਗੀਆਂ ਔਰ ਸੰਗਤਾਂ ਸਾਹਮਣੇ ਕੁੱਲੀ ਬਣਾਈ ਹੋਈ ਆ ਆਪ ਸਰਕਾਰ ਭਗਤ ਸ਼ਾਹ ਜੀ ਦੀ। ਤੇ ਚਲੋ ਤੁਹਾਨੂੰ ਹੋਰ ਵੀ ਅੱਗੇ ਸਾਰੇ ਦਰਬਾਰ ਦੇ ਆਪਾਂ ਵਿਊ ਦਿਖਾਉਂਦੇ ਆ। ਤੇ ਲਓ ਜੀ, ਸਾਰੀਆਂ ਸੰਗਤਾਂ ਇੱਦਾਂ ਆਪਣੇ ਘਰਾਂ ਤੋਂ ਨਿਸ਼ਾਨ ਸਾਹਿਬ ਲੈ ਕੇ ਦਰਬਾਰ ਦੇ ਵਿੱਚ ਹਾਜ਼ਰ ਹੁੰਦੀਆਂ ਹੋਈਆਂ ਔਰ ਸਾਹਮਣੇ ਮਜ਼ਾਰ ਦੇ ਉੱਤੇ ਸਲਾਮ ਕਰਦੇ ਹੋਏ ਸਾਰੇ ਨਿਸ਼ਾਨ ਸਾਹਿਬ ਨੂੰ ਲੈ ਕੇ। ਤੇ ਇਸ ਤੋਂ ਬਾਅਦ ਨਿਸ਼ਾਨ ਸਾਹਿਬ ਸਾਰੇ ਉੱਪਰ ਦਰਬਾਰ ਦੇ ਉੱਪਰਲੀ ਸਾਈਡ ਤੇ ਪੋਰਸ਼ਨ 'ਚ ਰੱਖੇ ਜਾਣਗੇ। ਤੇ ਹੁਣ ਸਾਰੀਆਂ ਸੰਗਤਾਂ ਇੱਥੇ ਮਜ਼ਾਰ ਤੇ ਮੱਥਾ ਟੇਕ ਕੇ ਸਿੱਧੇ ਉੱਪਰ ਲੈ ਕੇ ਆ ਗਏ। ਚਲੋ ਫਿਰ ਤੁਹਾਨੂੰ ਉਸ ਥਾਂ ਤੇ ਆਪਾਂ ਲੈ ਕੇ ਆ ਗਏ ਹਾਂ ਸਿੱਧੇ। ਸਾਹਮਣੇ ਤੁਸੀਂ ਦੇਖ ਸਕਦੇ ਆ ਸਰਕਾਰ ਭਗਤ ਸ਼ਾਹ ਜੀ ਤੇ ਨਾਲ ਹੀ ਉਸ ਸਾਈਡ ਤੇ ਸਰਕਾਰ ਤਾਰਾ ਸ਼ਾਹ ਜੀ, ਜੋ ਕਿ ਜਿਨ੍ਹਾਂ ਦੀਆਂ ਇੱਥੇ ਮੂਰਤੀਆਂ ਬਣਾਈਆਂ ਹੋਈਆਂ ਆ। ਤੁਸੀਂ ਦੇਖ ਸਕਦੇ ਆ ਬਹੁਤ ਹੀ ਸੋਹਣਾ ਦਰਬਾਰ ਆ ਗਾਇਸ, ਤੁਸੀਂ ਜ਼ਰੂਰ ਆਓ ਇੱਥੇ, ਇੱਕ ਵਾਰੀ ਆਉਣਾ ਚਾਹੀਦਾ ਇਹੋ ਜਿਹੇ ਦਰਬਾਰਾਂ 'ਤੇ, ਕਿਉਂਕਿ ਇਹੋ ਜਿਹਾ ਪਾਕ ਪਵਿੱਤਰ ਦਰਬਾਰ ਜਿੱਥੇ ਹਰ ਮਨੋਕਾਮਨਾ ਪੂਰੀ ਹੁੰਦੀ ਬਹੁਤ ਹੀ ਘੱਟ ਦੇਖਣ ਨੂੰ ਮਿਲਦੇ ਨੇ। ਤੇ ਤੁਸੀਂ ਦੇਖ ਸਕਦੇ ਆ ਕੁਛ ਬਾਹਰਲਾ ਵਿਊ ਦਰਬਾਰ ਦਾ, ਕੁੱਲੀ ਵਾਲੇ ਮਸਤ ਕਲੰਦਰ, ਜੋ ਕਿ ਕੁੱਲੀ ਦੇ ਟਾਈਪ ਦੇ ਵਿੱਚ ਸਾਰਾ ਹੀ ਦਰਬਾਰ ਬਣਾਇਆ ਹੋਇਆ ਆ ਤੇ ਸਾਈਡ ਤੇ ਲੰਗਰ ਹਾਲ। ਤੇ ਚਲੋ ਫਿਰ ਆਪਾਂ ਤੁਹਾਨੂੰ ਸਾਰਿਆਂ ਦਿਨ ਦੀਆਂ ਤਸਵੀਰਾਂ ਦਿਖਾਈਆਂ ਔਰ ਰਾਤ ਦੇ ਸਟੇਜ ਸ਼ੋਅ ਤੇ ਮਿਲਦੇ ਹਾਂ। ਆਜੋ ਫਿਰ ਸਿੱਧੇ ਨਾਈਟ ਸਟੇਜ ਤੇ।
ਤੇਰੇ ਨਾਮ ਦੇ ਵਪਾਰੀ ਜੱਗ ਤੇ ਫਿਰਦੇ ਫਿਰਦੇ, ਤੇਰੇ ਨਾਮ ਦੇ ਵਪਾਰੀ ਜੱਗ ਤੇ ਵਿਰਲੇ ਵਿਰਲੇ, ਜਿਨ੍ਹਾਂ ਨੇ ਜਾਨ ਤੇਥੋਂ ਵਾਰੀ ਜੱਗ ਤੇ। ਜਿਨ੍ਹਾਂ ਨੇ ਜਾਨ ਤੇਥੋਂ ਵਾਰੀ, ਜਿਨ੍ਹਾਂ ਨੇ ਜਾਨ ਤੇਥੋਂ ਵਾਰੀ।
ਜਿਵੇਂ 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 ਦਾਤਾ ਪੀਰ ਸੋਹਣਾ, ਜਿਵੇਂ ਦਾਤਾ ਪੀਰ ਸੋਹਣਾ, ਹੋ ਜਿਵੇਂ ਦਾਤਾ ਪੀਰ ਸੋਹਣਾ, ਜਿਵੇਂ ਦਾਤਾ ਪੀਰ ਸੋਹਣਾ। ਇੱਥੇ ਮੇਰੇ ਵੀਰਾਂ ਨੂੰ ਵੀ ਬੇਨਤੀ, ਉੱਚੀ ਬੋਲਣਾ, ਠੀਕ ਹੈ? ਹੋ ਜਿਵੇਂ ਦਾਤਾ ਪੀਰ ਸੋਹਣਾ, ਜਿਵੇਂ ਦਾਤਾ ਪੀਰ ਸੋਹਣਾ, ਹੋ ਜਿਵੇਂ ਦਾਤਾ ਪੀਰ ਸੋਹਣਾ, ਗੱਲ ਦਿਲ ਦੀ ਨਾ ਬੁੱਝ ਹੋਵੇ, ਜਿਵੇਂ ਦਾਤਾ ਪੀਰ ਸੋਹਣਾ, ਉਹ ਗੱਲ ਦਿਲ ਦੀ ਨਾ ਬੁੱਝ ਹੋਵੇ, ਦਰ ਤੇਰਾ ਛੱਡਣਾ, ਉਹ ਦਰ ਤੇਰਾ ਛੱਡਣਾ, ਮੇਰੇ ਦਾਤਾ ਮੇਲਾ ਲੱਗਾ ਕੁੱਲੀ ਵਾਲੀ ਸਰਕਾਰ, ਇਹਨਾਂ ਮਸਤਾਂ ਦੀ, ਇਹ ਮਸਤ ਕਲੰਦਰ, ਇਹਨਾਂ ਮਸਤਾਂ ਦੀ ਪਹਿਚਾਨ, ਇਹ ਮਸਤ ਕਲੰਦਰ ਨੀੜੀਓ। ਮੇਲਾ ਲੱਗਾ ਕੁੱਲੀ ਵਾਲੀ ਸਰਕਾਰ,
ਮੇਲਾ ਲੱਗਾ ਕੁੱਲੀ ਵਾਲੇ ਸਰਕਾਰ ਦਾ, ਮੇਲਾ ਲੱਗਾ ਕੁੱਲੀ ਵਾਲੇ ਸਰਕਾਰ ਦਾ।
ਤੁਸੀਂ ਸਾਰਿਆਂ ਨੇ ਰਾਤ ਦਾ ਸ਼ੋਅ ਦੇਖਿਆ ਤੇ ਹੁਣ ਤੁਸੀਂ ਦੇਖ ਸਕਦੇ ਆ ਇਸ ਦਰਬਾਰ ਦੀਆਂ ਕੁਝ ਲਘੂ ਪਰੰਪਰਾਵਾਂ ਨੇ, ਜੋ ਕਿ ਤੁਸੀਂ ਦੇਖ ਸਕਦੇ ਹੋ ਚਾਦਰ ਸਾਹਿਬ ਦੀ ਰਸਮ ਅਦਾ ਕੀਤੀ ਜਾ ਰਹੀ ਆ ਔਰ ਸਾਰੇ ਸੇਵਾਦਾਰ ਬੜੀ ਸ਼ਰਧਾ ਦੇ ਨਾਲ ਚਾਦਰਾਂ ਨੂੰ ਬੜੇ ਇੱਜ਼ਤ ਔਰ ਪਿਆਰ ਦੇ ਨਾਲ ਲੈ ਕੇ ਦਰਬਾਰ ਦੇ ਵਿੱਚ ਹਾਜ਼ਰ ਹੋ ਰਹੇ ਨੇ। ਔਰ ਸਰਕਾਰ ਗੱਦੀ ਨਸ਼ੀਨ ਕ੍ਰਿਸ਼ਨ ਮੁਰਾਰੀ ਸ਼ਾਹ ਜੀ ਕੁਝ ਸੇਵਾਦਾਰਾਂ ਦੇ ਨਾਲ ਅੰਦਰ ਨੇ, ਜੋ ਕਿ ਮਜ਼ਾਰ ਦੇ ਉੱਤੇ ਚਾਦਰਾਂ ਚੜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਹਰ ਰੰਗ ਦੀ ਇਸ ਦਰਬਾਰ ਤੇ ਚਾਦਰ ਚੜਾਈ ਜਾਂਦੀ ਹੈ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੰਗਤਾਂ ਦਾ ਇਕੱਠ ਜੋ ਕਿ ਬਹੁਤ ਹੀ ਇਸ ਤਰ੍ਹਾਂ ਦੇ ਪਵਿੱਤਰ ਦਰਬਾਰ ਤੁਸੀਂ ਬਹੁਤ ਹੀ ਘੱਟ ਦੇਖੇ ਹੋਣਗੇ ਔਰ ਜਿਨ੍ਹਾਂ ਨੇ ਵੀ ਨਹੀਂ ਦੇਖੇ ਤਾਂ ਜ਼ਰੂਰ ਇੱਕ ਵਾਰ ਇਸ ਦਰਬਾਰ ਤੇ ਆਓ ਆਪਣੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਨ ਦੇ ਲਈ। ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਆਪਾਂ ਤੁਹਾਡੇ ਲਈ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ।